ਆਪਣੀ ਜ਼ਬਾਨ ਚੋਂ ਤੁਸੀਂ ਗੱਲ ਕਰੋ, ਮੈਂ ਉਸੇ ਵੇਲੇ ਪੂਰੀ ਕਰ ਦਿਆਂਗਾ। ਸ਼ੇਰ ਦਿਲ ਬੰਦਾ ਸੀ ਇਹ, ਮੰਨਿਆ ਪਰਮੰਨਿਆ ਸਰਦਾਰ ਸੀ। ਇਹਦੇ ਵਰਗਾ ਪੂਰੀ ਦੁਨੀਆ ਵਿੱਚ ਉਸ ਵੇਲੇ ਜਰਨੈਲ ਕੋਈ ਨਹੀਂ ਸੀ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਇਹਨੇ ਪੁੱਛਿਆ ਵੀ ਤੁਹਾਨੂੰ ਫਿਕਰ ਕਿਹੜੀ ਗੱਲ ਦਾ ਹੈ, ਇਹਨੇ ਕੋਲ ਬਿਠਾ ਲਿਆ। ਆਖਣ ਲੱਗਾ, ਹਰੀ ਸਿਆਂ, ਮੈਨੂੰ ਫਿਕਰ ਹੋਰ ਕੋਈ ਨਹੀਂ, ਇੱਕੋ ਫਿਕਰ ਹੈ ਕਿ ਮੇਰੇ ਲੜਕਿਆਂ ਵਿੱਚੋਂ ਕੋਈ ਇਹੋ ਜਿਹਾ ਨਹੀਂ ਆ ਜਿਹੜਾ ਮਗਰੋਂ ਪੂਰੇ ਪੰਜਾਬ ਦੀ ਵਾਗਡੋਰ ਨੂੰ ਸੰਭਾਲ ਸਕੇ, ਮੈਨੂੰ ਵੀ ਮੇਰੇ ਤੋਂ ਬਾਅਦ ਬਣੇਗਾ। ਹੱਸ ਪਿਆ ਹਰੀ ਸਿੰਘ ਨਲੂਏ ਨੇ ਆਖਿਆ, ਸਰਦਾਰ, ਇਹ ਕੋਈ ਰਾਜ ਜਿਹੜਾ ਕੋਈ ਤੇਰੇ ਪਿਓ ਦਾ ਥੋੜਾ ਹੈ, ਪੱਕੇ ਤੌਰ ਤੇ ਤੁਹਾਡਾ ਥੋੜਾ ਹੈ। ਜਿਨ੍ਹਾਂ ਨੂੰ ਸਰਦਾਰ ਚੰਗੇ ਸਮਝਣਗੇ ਉਹਨਾਂ ਨੂੰ ਬਣਾ ਦੇਣਗੇ, ਤਾਂ ਕਿਹੜੀ ਗੱਲ ਹੈ, ਖਾਲਸਾ ਰਾਜ ਨਹੀਂ ਅਸੀਂ ਕਿਸੇ ਬੰਨੇ ਜਾਣ ਦਿੰਦੇ। ਤੂੰ ਨਾ ਫਿਕਰ ਕਰ ਵੀ ਮੇਰੇ ਮੁੰਡੇ ਮਗਰੋਂ ਰਾਜ ਕਰਨਗੇ, ਕੋਈ ਗੱਲ ਨਹੀਂ ਆ, ਬਥੇਰੇ ਇੱਥੇ ਸਰਦਾਰ ਨੇ ਬੜੇ ਬੜੇ ਬੈਠੇ ਹੋਏ ਨੇ, ਕਿਸੇ ਨਾ ਕਿਸੇ ਨੂੰ ਬਾਦਸ਼ਾਹ ਬਣਾ ਲਾਂਗੇ, ਤੂੰ ਫਿਕਰ ਨਹੀਂ ਕਰ। ਇਤਿਹਾਸਕਾਰ ਕਹਿੰਦੇ ਨੇ ਉਹ ਹੋਰ ਸਦਮੇ ਵਿੱਚ ਚਲੇ ਗਿਆ। ਕਾਰਨ ਇਹ ਬਣਿਆ ਕਿ ਉਹਨੂੰ ਪਤਾ ਲੱਗ ਗਿਆ ਵੀ ਹਰੀ ਸਿੰਘ ਕਹਿੰਦਾ ਪਿਆ ਹੈ, ਮੇਰੇ ਮਰਨ ਤੋਂ ਬਾਅਦ ਮੇਰੇ ਮੁੰਡਿਆਂ ਨੂੰ ਇਹਨੇ ਰਾਜ ਕੋਈ ਨਹੀਂ ਬਣਨਾ ਜੇ ਇਹ ਜਿਉਂਦਾ ਰਿਹਾ। ਇਹਦੇ ਪਿੱਛੇ ਲੰਮੀ ਕਹਾਣੀ ਹੈ ਜੀ, ਮੈਂ ਉਹ ਬਿਆਨ ਨਹੀਂ ਕਰ ਸਕਾਂ ਕਿਉਂਕਿ ਮੇਰੇ ਕੋਲ ਸਮਾਂ ਨਹੀਂ। ਮਹਾਰਾਜਾ ਰਣਜੀਤ ਸਿੰਘ ਅੱਜ ਦੇ ਦਿਨ ਚੜ੍ਹਾਈ ਕਰ ਗਿਆ। ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਉਹ ਇਕੱਲਾ ਨਹੀਂ, ਜਿਸ ਚਿਖਾ ਵਿੱਚ ਉਹ ਸੜਿਆ ਹੈ, ਉਹਦੇ ਨਾਲ ਪੰਜਾਬ ਦੀ ਸਾਰੀ ਕਿਸਮਤ ਹੀ ਸੜ ਕੇ ਰਹਿ ਗਈ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ।
ਓਏ ਉਹਦੇ ਰੰਗ ਮਹੱਲ ਵਿੱਚ ਲਹੂ ਡੁੱਲਾ, ਲਿਬੜ ਗਈ ਤਸਵੀਰਾਂ ਪੰਜਾਬੀਆਂ ਦੀ। ਤੁਰਿਆ ਸ਼ੇਰ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ।
ਮੋਇਆ ਜਦੋਂ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਜਿਹਦੇ ਨਾਲ ਵੈਰੀ ਥਰ ਥਰ ਕੰਬਦੇ ਸੀ, ਟੁੱਟ ਗਈ ਸ਼ਮਸ਼ੀਰ ਪੰਜਾਬੀਆਂ ਦੀ।
ਓਏ ਉਹਦੇ ਰੰਗ ਮਹੱਲ ਵਿੱਚ ਲਹੂ ਡੁੱਲਾ, ਲਿਬੜ ਗਈ ਤਸਵੀਰ ਪੰਜਾਬੀਆਂ ਦੀ। ਤੁਰਿਆ ਸ਼ੇਰ ਪੈਰਾਂ ਵਿੱਚ ਫੇਰ ਪੈ ਗਈ ਲੱਥੀ ਲੱਥੀ ਜੰਜੀਰ ਪੰਜਾਬੀਆਂ ਦੀ।
ਕਿਹਨੂੰ ਦੱਸੀਏ ਕਿਵੇਂ ਦੁਪਹਿਰ ਵੇਲੇ ਲੁੱਟੀ ਗਈ ਏ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਨਾਲੇ ਸੜ ਗਈ ਤਕਦੀਰ ਪੰਜਾਬੀਆਂ ਦੀ।
ਉਹ ਪੰਜਾਂ ਤੱਤਾਂ ਦੇ ਜਦੋਂ ਸੀ ਸਾਜ ਟੁੱਟਾ, ਟੁੱਟੀ ਅੱਧ ਚੋਂ ਤਾਣ ਪੰਜਾਬੀਆਂ ਦੀ। ਜਦੋਂ ਜਿੰਦਾਂ ਨੇ ਸਿੜੀ ਤੇ ਵੈਣ ਪਾਏ, ਮੁੱਕੀ ਜਿੰਦ ਤੇ ਜਾਨ ਪੰਜਾਬੀਆਂ ਦੀ।
ਉਹਦੇ ਫੁੱਲਾਂ ਨੂੰ ਵੇਖ ਕੇ ਕਹਿਣ ਲੋਕੀ, ਰੁੜੀ ਜਾਂਦੀ ਏ ਸ਼ਾਨ ਪੰਜਾਬੀਆਂ ਦੀ। ਮੈਨੂੰ ਦੱਸ ਜਾਈ ਮੇਰਿਆ ਢੋਲਣਾ ਵੇ, ਸਾਂਭੂ ਕੌਣ ਕਮਾਨ ਪੰਜਾਬੀਆਂ ਦੀ।
ਉਹ ਧੀਰਜ ਦੇਣ ਵਾਲਾ ਸੁੱਤਾ ਵਿੱਚ ਖਫਣ, ਬੱਝੂ ਕਿਸ ਤਰ੍ਹਾਂ ਧੀਰ ਪੰਜਾਬੀਆਂ ਦੀ। ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ।
ਮਾਲੀ ਤੁਰ ਗਿਆ ਛੱਡ ਕੇ ਬਾਗ ਸੂਈਆਂ, ਸੁੱਕ ਗਈ ਗੁਲਜ਼ਾਰ ਪੰਜਾਬੀਆਂ ਦੀ। ਵਾਲੀ ਪੰਜ ਦਰਿਆਵਾਂ ਦੇ ਜਾਣ ਮਗਰੋਂ, ਲਈ ਕਿਸੇ ਨਾ ਸਾਰ ਪੰਜਾਬੀਆਂ ਦੀ।
ਉਹ ਰਹਿੰਦੀ ਲਟਕਦੀ ਕਿਲੇ ਦੀ ਕੰਧ ਉੱਤੇ, ਰੱਤ ਪੀਣੀ ਤਲਵਾਰ ਪੰਜਾਬੀਆਂ ਦੀ। ਸਿਰ ਤੋਂ ਤਾਜ ਦਲੀਪ ਦੇ ਨਹੀਂ ਲੱਥਾ, ਲੱਥ ਗਈ ਦਸਤਾਰ ਪੰਜਾਬੀਆਂ ਦੀ।
ਪੰਜਾਬੀਆਂ ਦੀ।
ਇਤਿਹਾਸਕਾਰਾਂ ਨੇ ਲਿਖਿਆ ਹੈ, ਮਹਾਰਾਜਾ ਰਣਜੀਤ ਸਿੰਘ ਦੇ ਗੁਜ਼ਰ ਜਾਣ ਤੇ ਪੰਜਾਬ ਦਾ ਉਸ ਵੇਲੇ ਦਾ ਕਲਚਰ ਇੱਕ ਵਾਰੀ ਲੋਪ ਹੋ ਗਿਆ ਸੀ। ਘਰ ਘਰ ਵਿੱਚ ਸੋਗ ਮਨਾਇਆ ਗਿਆ। ਆਓ ਯਾਦ ਰੱਖੋ, ਮਹਾਰਾਜਾ ਰਣਜੀਤ ਸਿੰਘ ਦੇ ਸੱਤ ਪੁੱਤ ਸਨ, ਜਿਨ੍ਹਾਂ ਵਿੱਚੋਂ ਪੰਜ ਮਰ ਗਏ ਨੇ ਤੇ ਦੋ ਬਕਾਇਆ ਹੈ। ਮਹਾਰਾਜਾ ਰਣਜੀਤ ਸਿੰਘ ਦੇ ਮਰ ਜਾਣ ਤੋਂ ਤਿੰਨਾਂ ਸਾਲਾਂ ਦੇ ਵਿੱਚ ਤਿੰਨ ਬਾਦਸ਼ਾਹ ਮਾਰ ਦਿੱਤੇ ਗਏ, ਦੋ ਵੱਡੇ ਵਜ਼ੀਰ ਮਾਰ ਦਿੱਤੇ ਗਏ। ਬੜੀ ਛੇਤੀ ਛੇਤੀ ਇਹ ਹੋਇਆ ਜੀ, ਲੰਮਾ ਸਮਾਂ ਨਹੀਂ ਲੱਗਾ। ਮਹਾਰਾਜਾ ਖੜਕ ਸਿੰਘ ਬੈਠਾ ਸਾਲ ਤੋਂ ਪਹਿਲਾਂ ਉਹਨੂੰ ਜ਼ਹਿਰ ਦੇ ਦੇ ਕੇ ਮਾਰ ਦਿੱਤਾ। ਉਹਦਾ ਲੜਕਾ ਮਹਾਰਾਜ ਤੇ ਬੈਠਾ, ਜਿਹੜਾ ਇਹਨਾਂ ਸਰਦਾਰਾਂ ਦੇ ਘਰ ਵਿਆਹਿਆ ਹੋਇਆ।
ਉਹਨੂੰ ਛੱਜਾ ਦੇ ਕੇ, ਜਾਣ ਕੇ ਥੱਲੇ ਦੇ ਕੇ ਤੇ ਕਿਲੇ ਵਿੱਚ ਖੜ ਕੇ ਪੱਥਰ ਮਾਰ ਕੇ ਮਾਰ ਦਿੱਤਾ। ਮਹਾਰਾਣੀ ਚੰਦ ਕੌਰਾਂ ਮਰ ਗਈ, ਮਹਾਰਾਜਾ ਸ਼ੇਰ ਸਿੰਘ ਮਾਰ ਦਿੱਤਾ ਗਿਆ। ਇਹਨਾਂ ਨੇ ਸਾਰਿਆਂ ਦੇ ਰਾਜ ਦਾ ਥੋੜਾ ਥੋੜਾ ਸੁੱਖ ਮਾਣ ਲਿਆ। ਹੁਣ ਇੰਨੇ ਸਮੇਂ ਦੇ ਵਿੱਚ ਧਿਆਨ ਸਿੰਘ ਡੋਗਰਾ, ਜਿਹਨੇ ਸਭ ਤੋਂ ਜ਼ਿਆਦੀ ਵਧੇਰੇ ਜਿਹਨੇ ਗਦਾਰੀ ਕੀਤੀ, ਉਹ ਹੈ ਧਿਆਨ ਸਿੰਘ ਡੋਗਰਾ, ਉਹ ਮਾਰਿਆ ਗਿਆ। ਉਹਦਾ ਲੜਕਾ ਹੀਰਾ ਸਿੰਘ ਮਾਰਿਆ ਗਿਆ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇੱਕ ਕਹਾਣੀ ਵਾਪਰਦੀ ਆ ਕਿ ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਹਰੀ ਸਿੰਘ ਨਲੂਆ ਸ਼ਹੀਦ ਹੁੰਦਾ ਹੈ, ਉਸ ਵੇਲੇ ਉਹਦੇ ਲੜਕੇ ਨੇ ਦਰਬਾਰ ਵਿੱਚ ਆਖਿਆ ਕਿ ਮੇਰੇ ਪਿਤਾ ਦੀ ਗਿਆਰਾਂ ਲੱਖ ਦੀ ਜ਼ਮੀਨ ਹੈ ਕਸੂਰ ਦੇ ਵਿੱਚ, ਉਹ ਹੁਣ ਮੇਰੇ ਨਾਂ ਕਰ ਦਿੱਤੀ ਜਾਵੇ। ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਤੂੰ ਓਡਾ ਬਹਾਦਰ ਨਹੀਂ ਜਿਹੜਾ ਤੇਰਾ ਪਿਤਾ ਸੀ, ਇਸ ਕਰਕੇ ਇਹ ਜਗੀਰ ਜਿਹੜੀ ਹੈ ਇਹਦੇ ਵਿੱਚੋਂ ਕੁਝ ਹਿੱਸਾ ਤੈਨੂੰ ਦੇ ਦਿੱਤਾ ਜਾਵੇਗਾ, ਬਾਕੀ ਸਾਰੇ ਦੇ ਸਾਰੀ ਜਿਹੜੀ ਜਾਇਦਾਦ ਸੀ ਉਹ ਫਤਿਹ ਖਾਨ ਟਵਾਣੇ ਨੂੰ ਦੇ ਦਿੱਤੀ ਗਈ ਸੀ। ਕਹਿਣ ਤੋਂ ਭਾਵ ਕੰਵਰ ਕਸ਼ਮੀਰਾ ਸਿੰਘ ਮਾਰਿਆ ਗਿਆ, ਖੜਕ ਸਿੰਘ ਮਾਰਿਆ ਗਿਆ, ਸ਼ੇਰ ਸਿੰਘ ਮਾਰਿਆ ਗਿਆ, ਮੁਲਤਾਨਾ ਸਿੰਘ ਮਾਰਿਆ ਗਿਆ। ਥੋੜੇ ਸਮੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਕਈ ਜੀ ਮਾਰ ਦਿੱਤੇ ਗਏ ਤੇ ਸਮਾਂ ਇੱਥੇ ਆ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਸੱਤਾਂ ਪੁੱਤਰਾਂ ਵਿੱਚੋਂ ਕੇਵਲ ਦੋ ਮੁਕਰਰ ਨੇ। ਵੱਡੇ ਦਾ ਨਾਂ ਹੈ ਕੰਵਰ ਪਿਸ਼ੌਰਾ ਸਿੰਘ, ਇਹ ਉਸ ਵੇਲੇ ਅਟਕ ਦੇ ਕਿਲੇ ਦਾ ਗਵਰਨਰ ਆ ਤੇ ਤੀਹ ਹਜ਼ਾਰ ਇਹਦੇ ਕੋਲ ਫੌਜ ਆ। ਛੋਟਾ ਦਲੀਪ, ਇਹ ਉਸ ਵੇਲੇ ਰਾਜਗੱਦੀ ਦਾ ਮਾਲਕ ਬਣਿਆ ਹੋਇਆ। ਮਹਾਰਾਣੀ ਜਿੰਦਾਂ ਇਹਦੀ ਸਰਪ੍ਰਸਤ ਆ। ਮਹਾਰਾਣੀ ਜਿੰਦਾਂ ਦਾ ਛੋਟਾ ਭਰਾ ਜਵਾਹਰ ਸਿੰਘ ਉਸ ਵੇਲੇ ਦਾ ਪ੍ਰਧਾਨ ਮੰਤਰੀ, ਜਿਹਨੂੰ ਅਸੀਂ ਕਹਿੰਦੇ ਆ, ਇਹ ਪ੍ਰਧਾਨ ਮੰਤਰੀ ਬਣਿਆ। ਲੋਕਾਂ ਨੇ ਸੁੱਖ ਦਾ ਸਾਹ ਲਿਆ ਵੀ ਚਲੋ ਡੋਗਰਿਆਂ ਦਾ ਘੁੱਗੂ ਵੱਜ ਗਿਆ ਏ, ਹੁਣ ਆਪਣਿਆਂ ਦੇ ਕੋਲ ਰਾਜ ਆ ਗਿਆ। ਮਹਾਰਾਜਾ ਦਲੀਪ ਸਿੰਘ ਜਿੱਧਰ ਮੰਗਿਆ ਹੋਇਆ, ਉਹ ਇਸ ਪਿੰਡ ਦਾ ਰਹਿਣ ਵਾਲਾ ਸਰਦਾਰ ਚਤਰ ਸਿੰਘ ਅਟਾਰੀ ਵਾਲਾ, ਇਹ ਮੰਨਿਆ ਪਰਮੰਨਿਆ ਸਰਦਾਰ ਸੀ ਔਰ ਇਹਨੇ ਲਾਹੌਰ ਦਰਬਾਰ ਦੇ ਨਾਲ ਸਭ ਤੋਂ ਜ਼ਿਆਦਾ ਵਫਾਦਾਰੀ ਨਿਭਾਈ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਕੰਵਰ ਪਿਸ਼ੌਰਾ ਸਿੰਘ, ਉਹਨੂੰ ਉਹਦਿਆਂ ਲਾਗਲੇ ਵਾਲੇ ਚੁੱਕ ਦਿੱਤਾ ਵੀ ਤੂੰ ਵੱਡਾ ਹੈ, ਆ ਛੋਟੇ ਨੂੰ ਦਲੀਪ ਨੂੰ ਉਹਨਾਂ ਨੇ ਰਾਜ ਤੇ ਬਿਠਾ ਦਿੱਤਾ ਕਿ ਤੂੰ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ, ਰਾਜ ਤੇ ਤੈਨੂੰ ਬਹਿਣਾ ਚਾਹੀਦਾ। ਇਹ ਝੁੱਕ ਵਿੱਚ ਆ ਕੇ ਇਹਨੇ ਬਗਾਵਤ ਦਾ ਝੰਡਾ ਉੱਚਾ ਕਰਕੇ ਲਾਹੌਰ ਸੁਨੇਹਾ ਭੇਜ ਦਿੱਤਾ ਕਿ ਇਸ ਹਿੰਦ ਪੰਜਾਬ ਦਾ ਬਾਦਸ਼ਾਹ ਮੈਂ ਹਾਂ। ਦਲੀਪ ਛੋਟਾ, ਉਹਨੂੰ ਕੀ ਪਤਾ ਰਾਜਨੀਤੀ ਕੀ ਹੁੰਦੀ।
ਫਿਰ ਕੀ ਸੀ? ਚਤਰ ਸਿੰਘ ਅਟਾਰੀ ਵਾਲੇ ਨੂੰ ਸਰਦਾਰ ਜਵਾਹਰ ਸਿੰਘ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੇ ਇੱਕ ਆਰਡਰ ਕਰਕੇ ਆਖਿਆ ਵੀ ਫਤਿਹ ਖਾਂ ਟਵਾਣੇ ਨੂੰ ਨਾਲ ਲੈ ਤੇ ਜਿਹੜੀਆਂ ਅਟਕ ਫੌਜਾਂ ਨੇ ਉੱਥੇ ਜਾ ਕੇ ਉੱਥੋਂ ਦੇ ਸਰਦਾਰ ਸਰਦਾਰ ਪਿਸ਼ੌਰਾ ਸਿੰਘ ਨੂੰ ਜਿਸ ਤਰ੍ਹਾਂ ਵੀ ਹੋ ਸਕਦਾ ਮਾਰ ਕੇ, ਬੰਨ੍ਹ ਕੇ, ਕੈਦ ਕਰਕੇ ਲੈ ਕੇ ਆ, ਔਰ ਉਹ ਜਿਹੜੀ ਬਗਾਵਤ ਸ਼ੁਰੂ ਹੋਈ ਆ ਉਹਨੂੰ ਨਿਬੇੜ ਕੇ ਆ ਜਿਸ ਤਰ੍ਹਾਂ ਵੀ ਹੋ ਸਕਦਾ। ਕੰਵਰ ਦਲੀਪ ਸਿੰਘ ਛੋਟਾ ਕੇਵਲ ਛੇ ਸਾਲ ਦਾ, ਮਹਾਰਾਣੀ ਜਿੰਦਾਂ ਦੀ ਸਰਪ੍ਰਸਤ ਆ। ਇਹਦਾ ਮਾਮਾ ਜਵਾਹਰ ਸਿੰਘ ਉਸ ਵੇਲੇ ਦਾ ਪ੍ਰਧਾਨ ਮੰਤਰੀ ਆ ਔਰ ਚਤਰ ਸਿੰਘ ਅਟਾਰੀ ਵਾਲਾ ਉਸ ਵੇਲੇ ਚੀਫ ਕਮਾਂਡਰ ਆ ਫੌਜਾਂ ਦਾ। ਫੌਜਾਂ ਲੈ ਕੇ ਚਤਰ ਸਿੰਘ ਲਾਹੌਰ ਤੋਂ ਨਿਕਲਿਆ, ਇਹਨੇ ਨਾਲ ਲਿਆ ਫਤਿਹ ਖਾਂ ਟਵਾਣੇ ਨੂੰ। ਇਹ ਲੈ ਕੇ ਫੌਜ ਇਹ ਲੈ ਕੇ ਫੌਜ ਅਟਕ ਵੱਲ ਨੂੰ ਲਾਹੌਰ ਤੋਂ ਜਿਵੇਂ ਤੁਰਦਾ ਵਾਤਾਵਰਨ ਕਵਿਤਾ ਰਾਹੀਂ ਐਵੇਂ ਹੁੰਦਾ।
ਚੜ੍ਹਿਆ ਸੂਰਜ ਕਹਿਰ ਦਾ ਕੋਈ ਮਾਰੇ ਰਮਜਾਂ, ਗੁੱਝੇ ਭੇਤ ਉਹ ਲੱਭਦੇ ਜਿਨ੍ਹਾਂ ਨੂੰ ਸਮਝਾਂ।
ਉਹ ਪੈਣ ਸਜੋਆ ਫੌਜੀਆਂ ਹੱਥ ਤੇਗਾਂ ਫੜੀਆਂ, ਮੌਤ ਸੁਨੇਹਾ ਕੰਵਰ ਦਾ ਲੈ ਫੌਜਾਂ ਚੜੀਆਂ।
ਚੜ੍ਹਿਆ ਸੂਰਜ ਕਹਿਰ ਦਾ ਕੋਈ ਮਾਰੇ ਰਮਜਾਂ, ਗੁੱਝੇ ਭੇਤ ਉਹ ਲੱਭਦੇ ਜਿਨ੍ਹਾਂ ਨੂੰ ਸਮਝਾਂ।
ਉਹ ਪੈਣ ਸਜੋਵਾ ਫੌਜੀਆਂ ਹੱਥ ਤੇਗਾਂ ਫੜੀਆਂ, ਮੌਤ ਸੁਨੇਹਾ ਕੰਵਰ ਦਾ ਲੈ ਫੌਜਾਂ ਚੜੀਆਂ।
ਕੀਤੀ ਉਹ ਜਵਾਹਰ ਸਿੰਘ ਜੋ ਹੀਰੇ ਕੀਤੀ, ਇਸ ਨਾਲ ਉਵੇਂ ਬੀਤਣੀ ਜੋ ਉਸ ਨਾਲ ਬੀਤੀ।
ਉਹ ਕਾਮੇ ਦੇਵਣ ਲੱਗ ਪਏ ਮਾਲਕ ਨੂੰ ਤੜੀਆਂ, ਮੌਤ ਸੁਨੇਹਾ ਕੰਵਰ ਦਾ ਲੈ ਫੌਜਾਂ ਚੜੀਆਂ।
ਉਹ ਜਾਣੇ ਭੋਲੀ ਫੌਜ ਨਾ ਅਫਸਰ ਕੀ ਕਰਦੇ, ਜਾਣੇ ਭੋਲੀ ਫੌਜ ਨਾ ਅਫਸਰ ਕੀ ਕਰਦੇ, ਜੋ ਭੜਕਾਉਂਦੇ ਲਾਲਚੀ ਉਹ ਉਵੇਂ ਕਰਦੇ।
ਉਹ ਇਹ ਤੁੱਕਾ ਜੋ ਚਤਰ ਸਿੰਘ ਛਾਉਣੀ ਵਿੱਚ ਪੜੀਆਂ, ਮੌਤ ਸੁਨੇਹਾ ਕੰਵਰ ਦਾ ਲੈ ਫੌਜਾਂ ਚੜੀਆਂ।
ਵੈਰੀ ਕੋਈ ਨਾ ਛੱਡਿਆ ਸਿੰਘਾਂ ਨੇ ਜਿਉਂਦਾ, ਵੱਧ ਭੱਜ ਉਹ ਭੇਜਦੇ ਨੇ ਮਰਦ ਨੇ ਆਉਂਦਾ।
ਉਹ ਸਿੱਖ ਰਾਜ ਦਿਆਂ ਲਾਲਚੀ ਨੇ ਗਿਣਦੇ ਘੜੀਆਂ, ਮੌਤ ਸੁਨੇਹਾ ਕੰਵਰ ਦਾ ਲੈ ਫੌਜਾਂ ਚੜੀਆਂ।
ਉਹ ਸੋਹਣਾ ਸੀ ਉਹ ਖਾਲਸੇ ਜੋ ਉਸ ਨਾਲ ਹੋਈ, ਇਸ ਨਾਲ ਉਵੇਂ ਹੋਣੀ ਜੋ ਇਸ ਨਾਲ ਹੋਈ।
ਉਹ ਰੁੱਲਣ ਗਿਆ ਵਿੱਚ ਰੇਤ ਦੇ ਲਾਲਾਂ ਦੀਆਂ ਲੜੀਆਂ, ਮੌਤ ਸੁਨੇਹਾ ਕੰਵਰ ਦਾ ਲੈ ਫੌਜਾਂ ਚੜੀਆਂ।
ਚੜੀਆਂ।
ਲਾਹੌਰ ਤੋਂ ਫੌਜ ਚੜ੍ਹੀ, ਸਰਦਾਰ ਚਤਰ ਸਿੰਘ ਅਟਾਰੀ ਵਾਲਾ ਇਸ ਲਾਹੌਰ ਦਰਬਾਰ ਨੂੰ ਬਚਾਉਣ ਵਾਸਤੇ ਤੁਰਿਆ। ਦੂਸਰੀ ਗੱਲ ਉਹਦੇ ਅੰਦਰ ਇੱਕ ਹੋਰ ਆ ਕਿ ਮੇਰੀ ਲੜਕੀ ਮੰਗੀ ਹੋਈ ਆ ਦਲੀਪ ਕੋਲੋਂ। ਮਹਾਰਾਜਾ ਦਲੀਪ ਸਿੰਘ ਨੇ ਚਤਰ ਸਿੰਘ ਅਟਾਰੀ ਵਾਲੇ ਵੱਲ ਮੰਗਿਆ ਹੋਇਆ, ਛੇ ਸਾਲ ਦੀ ਉਮਰ ਸੀ ਜਦੋਂ ਮੰਗਣਾ ਹੋਇਆ। ਇਹ ਸੋਚਦਾ ਹੈ ਕਿ ਜੇ ਮੇਰੇ ਜਵਾਈ ਦਾ ਰਾਜ ਰਿਹਾ ਤਾਂ ਹੀ ਮੇਰੀ ਬੱਲੇ ਬੱਲੇ, ਇਹਦੇ ਮੁੜ ਕੇ ਮੈਨੂੰ ਕਿਹਨੇ ਬੱਲੇ ਬੱਲੇ ਪੁੱਛਣੀ ਆ? ਜੇ ਰਾਜ ਪਿਸ਼ੌਰਾ ਸਿੰਘ ਦੇ ਆਪਣੇ ਹੱਥ 'ਚ ਆ ਗਿਆ ਤੇ ਮੈਨੂੰ ਕਿਹਨੇ ਪੁੱਛਣਾ? ਦੂਸਰਾ ਹੈ ਜਵਾਹਰ ਸਿੰਘ। ਜਵਾਹਰ ਸਿੰਘ ਚਾਹੁੰਦਾ ਵੀ ਜੇ ਭਣੇਵੇਂ ਦਾ ਰਾਜ ਰਿਹਾ ਤੇ ਤਾਂ ਹੀ ਮੇਰੀ ਗੱਲ ਆ, ਮੈਂ ਪ੍ਰਧਾਨ ਮੰਤਰੀ ਬਣਿਆ ਰਵਾਂਗਾ, ਤੇ ਜੇ ਭਣੇਵੇਂ ਦਾ ਰਾਜ ਹੀ ਨਾ ਰਿਹਾ ਤੇ ਮੈਨੂੰ ਪ੍ਰਧਾਨ ਮੰਤਰੀ ਕਿਹਨੇ ਬਣਾਉਣਾ? ਆ ਤੁਹਾਡੇ ਨਜ਼ਦੀਕ ਬਿਲਕੁਲ ਉਧਰ ਪਿੰਡ ਆ, ਉੱਥੇ ਇਹਨਾਂ ਦੇ ਵੱਡ ਵਡੇਰੇ ਵਸਦੇ ਸਨ, ਉੱਥੋਂ ਉੱਠ ਕੇ ਆਏ ਸੀ ਵੀ ਇੱਥੇ ਉਹਨਾਂ ਜ਼ਮਾਨਿਆਂ ਵਿੱਚ। ਇੱਥੇ ਇੱਕ ਸ਼ਹਿਰ ਵਸਣਾ ਸ਼ੁਰੂ ਹੋਇਆ, ਮੈਂ ਆਪਣੀਆਂ ਅੱਖਾਂ ਨਾਲ ਉਹ ਕੰਧਾਂ ਵੀ ਵੇਖੀਆਂ ਨੇ, ਅਸੀਂ ਜਾਂਦੇ ਸਾਂ ਉੱਥੇ ਨਜ਼ਦੀਕ ਇੱਕ ਜਗ੍ਹਾ ਸੀ, ਉੱਥੇ ਮੇਲੇ ਤੇ ਜਾਂਦੇ ਹੁੰਦੇ ਸਾਂ, ਉਹ ਦਲੀਪ ਕੈਫੇ ਉੱਥੇ ਗੁਰਦੁਆਰਾ ਬਣਿਆ ਹੋਇਆ ਸੀ ਤੇ ਚਾਰ ਖੂਹ ਲਵਾਏ ਸੀ, ਜਿਹਨਾਂ ਵਿੱਚੋਂ ਇੱਕ ਹਾਲੀ ਵੀ ਮੌਜੂਦ ਆ, ਜਵਾਹਰ ਸਿੰਘ ਨੇ ਬਣਾਏ ਸੀ, ਤੇ ਥੋੜ੍ਹੀਆਂ ਥੋੜ੍ਹੀਆਂ ਕੰਧਾਂ ਕੁਝ ਮਹੱਲ ਬਣੇ ਸਨ। ਥੋੜ੍ਹੇ ਸਮੇਂ ਦੇ ਵਿੱਚ ਇਹਨੇ ਚੌਂ ਸਾਲਾਂ ਦੇ ਵਿੱਚ ਛੇ ਵਿਆਹ ਕਰਵਾਏ ਨੇ ਜਵਾਹਰ ਸਿੰਘ। ਮਹਾਰਾਣੀ ਜਿੰਦਾ ਦਾ ਛੋਟਾ ਭਰਾ ਸੀ। ਬੜੀਆਂ ਇਹਨੇ ਬਦਫੇਲੀਆਂ ਕੀਤੀਆਂ। ਇਹ ਚਾਹੁੰਦਾ ਸੀ ਕਿ ਭਣੇਵੇਂ ਦਾ ਰਾਜ ਰਿਹਾ ਤਾਂ ਹੀ ਬੱਲੇ ਬੱਲੇ, ਨਹੀਂ ਤੇ ਮੇਰਾ ਮੁੜ ਕੇ ਬੱਲੇ ਬੱਲੇ ਕਰਦੀ। ਤੀਸਰਾ ਹੈ ਫਤਿਹ ਖਾਨ ਟਿਵਾਣਾ। ਇਹ ਚਾਹੁੰਦਾ ਵੀ ਜੇਕਰ ਰਾਜ ਰਿਹਾ ਦਲੀਪ ਸਿੰਘ ਦਾ ਤੇ ਇਹ ਜਿਹੜੀ ਗਿਆਰਾਂ ਲੱਖ ਦੀ ਮਹਾਰਾਜ ਇਹ ਹਰੀ ਸਿੰਘ ਨਲੂਏ ਵਾਲੀ ਜਗੀਰ ਆ, ਇਹ ਮੇਰੇ ਕੋਲ ਰਹੇਗੀ, ਤੇ ਜੇਕਰ ਪਿਸ਼ੌਰਾ ਸਿੰਘ ਆ ਗਿਆ, ਕਾਬਜ਼ ਹੋ ਗਿਆ, ਇਹ ਮੇਰੇ ਕੋਲ ਜਾਂਦੀ ਰਹਿਣੀ ਹੈ, ਕਿਉਂਕਿ ਪਿਸ਼ੌਰਾ ਸਿੰਘ ਨੂੰ ਪਤਾ ਸੀ ਇਹਦੀਆਂ ਸਾਰੀਆਂ ਕਰਤੂਤਾਂ ਦਾ। ਇਹ ਫੌਜਾਂ ਚੜ੍ਹੀਆਂ, ਫੌਜ ਲਾਹੌਰ ਤੋਂ ਚੜ੍ਹੀ ਆਈ ਬੜੇ ਜ਼ੋਰ ਨਾਲ। ਤਕਰੀਬਨ ਇਤਿਹਾਸਕਾਰਾਂ ਲਿਖਿਆ ਕੋਈ ਵੀਹ ਹਜ਼ਾਰ ਬੰਦਾ ਲੈ ਕੇ ਚਤਰ ਸਿੰਘ ਅਟਾਰੀ ਵਾਲਾ ਅਟਕ ਦੇ ਕਿਲੇ ਦੇ ਬਾਹਰ ਚਲੇ ਗਿਆ। ਉਧਰੋਂ ਕੰਵਰ ਪਿਸ਼ੌਰਾ ਸਿੰਘ ਨੂੰ ਪਤਾ ਲੱਗਾ, ਇਹ ਮਰਦ ਸੂਰਬੀਰ ਬਹਾਦਰ, ਇਹਦਾ ਮੈਂ ਇਤਿਹਾਸ ਪੜ੍ਹ ਕੇ ਹੈਰਾਨ ਹੋ ਗਿਆ ਸੀ। ਹਰੀ ਸਿੰਘ ਨਲੂਆ ਜੇ ਦੁਨੀਆ ਦਾ ਬਹਾਦਰ ਜਰਨੈਲ ਸੀ ਨਾ, ਤੇ ਜੇਕਰ ਕੰਵਰ ਪਿਸ਼ੌਰਾ ਸਿੰਘ ਜਿਉਂਦਾ ਰਹਿੰਦਾ ਤਾਂ ਉਹਦੇ ਤੋਂ ਘੱਟ ਨਹੀਂ ਸੀ। ਬੜਾ ਸੂਰਬੀਰ, ਬੜੀ ਜੁਗਤ ਵਾਲਾ ਬੰਦਾ ਸੀ। ਇਸ ਬੰਦੇ ਨੇ ਜਿੰਨੀਆਂ ਜੁਗਤਾਂ ਉਸ ਜੰਗ ਵਿੱਚ ਵਰਤੀਆਂ ਨੇ, ਦੁਨੀਆ ਦਾ ਕੋਈ ਵੱਡੇ ਤੋਂ ਵੱਡਾ ਸਾਇੰਸਦਾਨ ਨਹੀਂ ਵਰਤ ਸਕਦਾ। ਅੱਜ ਕੱਲ੍ਹ ਬਥੇਰੇ ਐਟਮ ਬੰਬ ਲਈ ਫਿਰਦੇ ਨੇ। ਸਾਡੇ ਦੇਸ਼ ਵਿੱਚ ਪਹਿਲੇ ਜ਼ਮਾਨੇ ਵਿੱਚ ਜਿਹੜੀਆਂ ਤੋਪਾਂ ਹੁੰਦੀਆਂ ਸਨ ਨਾ, ਵੱਡਾ ਸਾਰਾ ਲੋਹੇ ਦਾ ਗੋਲਾ ਹੁੰਦਾ ਸੀ, ਉਹ ਜਾ ਕੇ ਵੱਜਦਾ ਸੀ। ਤੇ ਆਮ ਤੌਰ ਤੇ ਇਹ ਹੁੰਦਾ ਸੀ ਵੀ ਉਹ ਕੋਈ ਫੜ ਗਿਆ ਫੜ ਗਿਆ, ਨਹੀਂ ਤੇ ਨਾ ਫੜਿਆ ਤੇ ਨਾ ਫੜਿਆ। ਇਸ ਬੰਦੇ ਦੀ।
ਇਹ ਉਸ ਵੇਲੇ ਦੀ ਟੈਕਨੋਲੋਜੀ ਆ ਕਿ ਜਿਹੜਾ ਬੰਬ ਤੋਪ ਵਿੱਚ ਪਾਉਣਾ ਉਹ ਅੱਗੇ ਜਾ ਕੇ ਫਟੇਗਾ ਔਰ ਉਹਨੂੰ ਅੱਗ ਲੱਗੇਗੀ। ਉਹਦੇ ਹਿੱਸੇ ਇਹਨੇ ਬਣਾਏ ਸਨ। ਇਹ ਬੰਦਾ ਬੜਾ ਸਿਆਣਾ ਸੀ। ਸਭ ਤੋਂ ਪਹਿਲਾਂ ਇਹਨੇ ਜਿਹੜਾ ਕੰਮ ਕੀਤਾ, ਇਹਨੇ ਚਾਂਦੀ ਦੇ ਗਿਲਟ ਦੇ ਜਿਹੜੇ ਪੈਸੇ ਸਨ ਉਹ ਇਕੱਠੇ ਕਰਕੇ ਤੋਪ ਦਾ ਮੂੰਹ ਭਰ ਕੇ ਪਿੱਛੋਂ ਪਲੀਤਾ ਲਾ ਕੇ ਅੱਗ, ਤੇ ਜਦੋਂ ਉਹਨੇ ਛੱਡਿਆ ਤਾਂ ਪੈਸੇ ਜਾ ਕੇ ਫੌਜੀਆਂ ਉੱਤੇ ਖਿਲਰ ਕੇ ਵੱਜੇ ਤੱਤੇ, ਤੇ ਬੜੇ ਬੰਦੇ ਉਹਦੇ ਨਾਲ ਜ਼ਖਮੀ ਹੋਏ। ਤੇ ਉਹਨਾਂ ਆਖਿਆ ਇਹ ਜਿਹੜਾ ਪਹਿਲੀ ਵਾਰੀ ਵੇਖਿਆ ਹੈ ਵੀ ਇਸ ਤਰ੍ਹਾਂ ਦੀ ਬਾਰਿਸ਼ ਜਿਹੜੀ ਅੱਗ ਦੀ ਹੋਈ ਆ। ਹੈਰਾਨ ਹੋ ਗਏ। ਉਹਨਾਂ ਚਤਰ ਸਿੰਘ ਨੂੰ ਆਖਿਆ, ਚਤਰ ਸਿੰਘ ਜਿਹੜਾ ਇੱਕ ਬੰਦਾ ਸਾਡੇ ਕੋਲ ਮੁਕਰਰ ਕਰਨਾ, ਤਵੱਜੋ ਦੇ ਕੇ ਸਰਵਣ ਕਰਨਾ, ਦੋਵਾਂ ਤਰ੍ਹਾਂ ਦੀ ਲੜਾਈ ਕਿਵੇਂ ਹੋਈ।
ਸੋਚਾਂ ਵਿੱਚ ਰਾਤ ਗਈ, ਚੜ੍ਹਿਆ ਦਿਨ ਤੇ ਕਿਰਨ ਚੌਂਕਾਂ, ਪੰਛੀ ਵੀ ਛੱਡ ਤੁਰੇ, ਛੱਡ ਤੇ ਅਸਲ ਟਿਕਾਣੇ ਹਰਨਾ।
ਓ ਮਹਾਰਾਣੀ ਜਿੰਦਾ ਨੇ ਚੱਲੀਆਂ ਕਈ ਕਿਸਮ ਦੀਆਂ ਚਾਲਾਂ, ਕੋਈ ਚੜੀ ਨੇਪਰੇ ਨਾ ਦੇਤੀ ਆਖਰ ਹਾਰ ਖਿਆਲਾਂ।
ਸੋਚਾਂ ਵਿੱਚ ਰਾਤ ਗਈ, ਚੜ੍ਹਿਆ ਦਿਨ ਤੇ ਚਮਕਣ ਕਿਰਨਾਂ, ਪੰਛੀ ਵੀ ਛੱਡ ਤੁਰੇ, ਛੱਡ ਤੇ ਅਸਲ ਟਿਕਾਣੇ ਹਰਨਾ।
ਓ ਮਹਾਰਾਣੀ ਜਿੰਦਾ ਨੇ ਚੱਲੀਆਂ ਕਈ ਕਿਸਮ ਦੀਆਂ ਚਾਲਾਂ, ਕੋਈ ਚੜੀ ਨੇਪਰੇ ਨਾ ਦੇਤੀ ਆਖਰ ਹਾਰ ਖਿਆਲਾਂ।
ਹੁਣ ਫੌਜੀ ਗੁੱਸੇ ਦਾ ਜਾਏ ਰੋਹ ਪਲੋ ਪਲ ਵੱਧਦਾ, ਅਜੇ ਇੱਕ ਨਾ ਮੁੜਦਾ ਸੀ, ਦੂਜਾ ਨਾਲ ਰੋਬ ਦੇ ਸੱਦਦਾ।
ਓ ਫਿਰ ਸੀਸ ਮਹੱਲੇ ਦੇ ਸਾਵੇਂ ਹਾਥੀ ਇੱਕ ਮੰਗਵਾਇਆ, ਬਾਂਹ ਉੱਤੇ ਹਮਾਰੀ ਨੂੰ ਸੋਨਾ ਚਾਂਦੀ ਵਿੱਚ ਟਿਕਾਇਆ।
ਉਸ ਜਾਨ ਬਚਾਵਣ ਲਈ ਕੀਤਾ ਬੜਾ ਪਾਸੀ ਪਾਰਾ, ਅਫਸਰ ਮੰਨ ਜਾਵਣਗੇ ਸੁੰਦਰ ਗਹਿਣਿਆਂ ਦਾ ਲਿਸ਼ਕਾਰਾ।
ਉਹ ਫਿਰ ਚੰਗੇ ਜੋਤਸ਼ੀ ਨੇ ਕੱਢੇ ਲਗਨ ਮਹੂਰਤ ਸਾਰੇ, ਪੁੰਨ ਦਾਨ ਹੋਇਆ ਰਜ ਕੇ ਦੌਲਤ ਵੰਡੀ ਖੋਲ ਭੰਡਾਰੇ।
ਹਮੇ ਅੰਤ ਬਸਤਰਾਂ ਦਾ ਦੁਸ਼ਾਲੇ ਕਈ ਕਿਸਮ ਦੇ ਵੰਡੇ, ਪਰ ਪਾਪ ਪਛੋਰੇ ਦਾ ਤੁੱਲ ਗਿਆ ਧਰਮ ਦੇ ਕੰਢੇ।
ਉਹ ਸੱਚ ਕਹਿਣ ਸਿਆਣੇ ਜੀ, ਪਾਪੋਂ ਵੱਧ ਦਾਨ ਨਹੀਂ ਫਲਦੇ, ਜੋ ਕਾਤਲ ਲੋਕਾਂ ਦੇ ਆਖਰ ਉਸੇ ਰਾਹੇ ਚੱਲਦੇ।
ਰਾਹੇ ਚੱਲਦੇ।
ਕੰਵਰ ਪਿਸ਼ੌਰਾ ਸਿੰਘ ਤਗੜਾ ਹੋ ਕੇ ਲੜਿਆ ਮੈਦਾਨ ਦੇ ਵਿੱਚ। ਜਦੋਂ ਪਤਾ ਲੱਗਾ ਚਤਰ ਸਿੰਘ ਨੂੰ ਕਿ ਮੇਰੀ ਗੱਲ ਨਹੀਂ ਬਣਨੀ, ਤੇ ਚਤਰ ਸਿੰਘ ਨੇ ਕੀਤਾ ਝੰਡਾ ਉੱਚਾ ਕਰਕੇ ਆਵਾਜ਼ ਮਾਰ ਕੇ ਆਖਿਆ, ਬੇਟਾ ਮੈਂ ਤੇਰੇ ਨਾਲ ਲੜਨ ਨਹੀਂ ਆਇਆ, ਆ ਇੱਧਰ ਬਹਿ ਕੇ ਸੁਲ੍ਹਾ ਕਰ ਲਈਏ। ਇਤਿਹਾਸਕਾਰਾਂ ਨੇ ਬੜੀਆਂ ਸੁੰਦਰ ਗੱਲਾਂ ਲਿਖੀਆਂ।
ਆਸਟ੍ਰੇਲੀਆ ਦੇ ਵਿੱਚ ਇੱਕ ਬੰਦਾ ਪਿੱਛੇ ਜਿਹੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਬੁਰਜ ਤੇ ਚੜ੍ਹ ਗਿਆ। ਉਹਨੇ ਉੱਤੇ ਚੜ੍ਹ ਕੇ ਆਖਿਆ, ਮੈਨੂੰ ਆਸਟ੍ਰੇਲੀਆ ਦਾ ਬਾਦਸ਼ਾਹ ਮਜਬੂਰ ਕਰੋ, ਮੈਂ ਨਹੀਂ ਤੇ ਛਾਲ ਮਾਰ ਕੇ ਮਰ ਜਾਵਾਂਗਾ। ਲੋਕਾਂ ਨੇ ਆਖਿਆ ਵੀ ਤੂੰ ਕਿਉਂ ਮਰ ਜਾਣਾ, ਤੂੰ ਗੱਲ ਉੱਥੇ ਕਦਰ ਪਾਉਂਦੇ ਨੇ ਬੰਦੇ, ਸਾਡੇ ਦੇਸ਼ ਚੋਂ ਭਾਵੇਂ ਦਸ ਵਾਰ ਮਰ ਜਾ, ਪਰ ਉੱਥੇ ਬੰਦੇ ਦੀ ਕਦਰ ਆ। ਉਹਨਾਂ ਨੇ ਆਲੇ ਦੁਆਲੇ ਜਾਲ ਜੂਲ ਬੱਧੇ, ਉਹਨੇ ਕਿਹਾ ਮੈਂ ਟੱਕਰ ਮਾਰ ਕੇ ਮਰ ਜੂ, ਛਾਲ ਨਾ ਮਾਰੂ। ਉਹਨਾਂ ਨੇ ਕੀਤਾ ਵੀ ਪ੍ਰਬੰਧ ਕੀਤਾ, ਇੱਕ ਬੁੱਢਾ ਆ ਗਿਆ। ਬੁੱਢੇ ਨੂੰ ਆਣ ਕੇ ਆਖਿਆ ਵੀ ਮੈਂ ਲਾ ਦਾਂ, ਮੈਂ ਲਾ ਲਊ। ਆਵਾਜ਼ ਮਾਰ ਕੇ ਆਖਿਆ, ਬੇਟਾ ਮੈਂ ਸਾਰਿਆਂ ਨਾਲ ਗੱਲ ਕਰਨੀ, ਥੱਲੇ ਆ ਜਾ। ਮੈਂ ਕਿਉਂ? ਆਂਦਾ ਤੈਨੂੰ ਬਾਦਸ਼ਾਹ ਬਣਾ ਦੇਣਾ, ਤੇਰੇ ਵਰਗਾ ਹੀ ਆਸਟ੍ਰੇਲੀਆ ਦਾ ਬਾਦਸ਼ਾਹ ਚੜ੍ਹੇਗਾ ਹੈ, ਤੇਰੇ ਵਰਗਾ ਸੋਹਣਾ ਜਵਾਨ ਹੀਲਾ ਬੰਦਾ, ਤੂੰ ਆ ਥੱਲੇ। ਉਹ ਥੱਲੇ ਆ ਗਿਆ ਤੇ ਪੁਲਿਸ ਵਾਲਿਆਂ ਫੜ ਕੇ ਕੈਦ ਕਰ ਲਿਆ। ਆਂਦਾ ਬਾਪੂ ਤੂੰ ਦੇ ਨਾਲ ਬਾਦਸ਼ਾਹ ਬਣਾਉਣਾ ਨਹੀਂ। ਆਂਦਾ ਬੇਟਾ ਤੂੰ ਸੇ ਕੱਚਾ ਤੇ ਤੂੰ ਆ ਗਿਆ ਹਵਾ 'ਚ, ਅਗਰ ਮੈਂ ਚੜ੍ਹਿਆ ਹੁੰਦਾ ਨਾ ਬੁਰਜ ਤੇ, ਮੈਂ ਬਾਦਸ਼ਾਹੀ ਲਈ ਤੋਂ ਬਗੈਰ ਉਤਰਦਾ ਨਾ। ਇਹ ਬੰਦਾ ਜਿਹਨੇ ਇੰਨੇ ਜ਼ਿਆਦੇ ਕਾਰਨਾਮੇ ਕੀਤੇ ਔਰ ਜਿਹਦੀ ਤਲਵਾਰ ਵੱਲ ਵੇਖ ਕੇ ਇੱਕ ਵਾਰੀ ਹਰੀ ਸਿੰਘ ਨਲੂਆ ਚੇਤੇ ਆਉਂਦਾ ਸੀ, ਇਹਦੇ ਸਾਹਮਣੇ ਚਤਰ ਸਿੰਘ ਨੇ ਚਿੱਟਾ ਝੰਡਾ ਖੜਾ ਕੀਤਾ, ਬੇਟਾ ਇੱਧਰ ਆ। ਇਹ ਉਹਦੇ ਝਾਂਸੇ 'ਚ ਆ ਗਿਆ। ਆਂਦਾ ਦੱਸੋ। ਆਂਦਾ ਜਵਾਈ ਕੀ ਤੇ ਭਾਈ ਕੀ, ਚੱਲ ਤੈਨੂੰ ਬਿਠਾ ਦਿੰਦੇ ਆ ਬਾਹਰ ਆ ਕੇ, ਮੈਂ ਚੀਫ ਕਮਾਂਡਰ ਹਾਂ ਫੌਜਾਂ ਦਾ, ਤੈਨੂੰ ਲਾਹੌਰ ਦੇ ਤਖਤ ਤੇ ਬਿਠਾ ਦਿੰਦੇ ਆ, ਤੂੰ ਫਿਕਰ ਵੀ ਨਾ ਕਰ ਕਿਸੇ ਗੱਲ ਦੀ, ਚੱਲ ਮੈਂ ਤੈਨੂੰ ਲੈ ਕੇ ਚੱਲਦਾ, ਮੇਰੇ ਨਾਲ ਚੱਲ। ਆ ਰਹਿਣ ਦੇ ਫੌਜਾਂ ਇੱਥੇ ਫੌਜਾਂ ਕਰਨੀਆਂ ਨੇ, ਤੇਰੀਆਂ ਮੇਰੀਆਂ ਫੌਜਾਂ ਵੰਡੀਆਂ ਨੇ। ਆਪਣੇ ਪੱਚੀ ਬੰਦੇ ਨਾਲ ਲੈ ਕੇ ਤੇ ਚਤਰ ਸਿੰਘ ਦੇ ਨਾਲ ਅਟਕ ਤੋਂ ਵਾਪਸ ਤੁਰ ਪਿਆ ਲਾਹੌਰ ਵੱਲ। ਰਾਹ ਦੇ ਵਿੱਚ ਪੰਜਾ ਸਾਹਿਬ ਗੁਰਦੁਆਰੇ ਸਰਾਂ ਦੇ ਵਿੱਚ ਰਾਤ ਲੰਮੇ ਪਏ ਹੋਏ ਸਨ। ਚਤਰ ਸਿੰਘ ਨੇ ਇਸ਼ਾਰਾ ਕੀਤਾ ਆਪਣੇ ਫੌਜ ਦੇ ਬੰਦਿਆਂ ਨੂੰ, ਇਹਦੇ ਪੱਚੀ ਦੇ ਪੱਚੀ ਬੰਦੇ ਪਕੜ ਕੇ ਉਹਨਾਂ ਨੇ ਨੂੜ ਲਏ। ਨਾਲ ਹੀ ਉਹਨਾਂ ਨੇ ਕੰਵਰ ਪਿਸ਼ੌਰਾ ਸਿੰਘ ਨੂੰ ਪਕੜ ਕੇ ਨੂੜ ਲਿਆ। ਮਾਰ ਕੇ ਬਾਅਦ ਜਲਾਦ ਨੂੰ ਆਖਿਆ ਇਹਨੂੰ ਲੈ ਜਾ ਉੱਥੇ ਕੜਕ ਦੇ ਕਿਲੇ ਉੱਤੇ, ਉੱਥੇ ਪੱਥਰ ਪਏ ਨੇ ਦਰਿਆ ਦੇ ਕੰਢੇ ਉੱਤੇ, ਉੱਥੇ ਵੱਢ ਕੇ ਇਹਦਾ ਸਿਰ ਜਿਹੜਾ ਹੈ ਲਾਹੌਰ ਨੂੰ ਪਿਆ। ਕੰਵਰ ਪਿਸ਼ੌਰਾ ਸਿੰਘ ਨੂੜਿਆ ਹੋਇਆ ਹੈ, ਰੱਸਿਆਂ ਦੇ ਵਿੱਚ ਬੱਧਾ ਹੋਇਆ ਹੈ, ਇਹਨੂੰ ਖੜਿਆ ਅਟਕ ਦੇ ਕਿਲੇ ਤੇ ਲਾ ਕੇ। ਜਲਾਦ ਨੇ ਆਖਿਆ ਕਿ ਤੇਰੀ ਕੋਈ ਆਖਰੀ ਖੁਆਇਸ਼ ਹੈ ਤੈਨੂੰ ਦੱਸ। ਉਹਨੇ ਕਿਹਾ ਆਖਰੀ ਖੁਆਇਸ਼ ਕਾਹਦੀ ਆ? ਅੱਜ ਮੈਂ ਤਖਤ ਤੇ ਬਹਿਣਾ ਸੀ, ਮੇਰੇ ਮਾਸੜ ਨੇ ਮੇਰੇ ਨਾਲ ਧੋਖਾ ਕੀਤਾ ਤੇ ਮੈਨੂੰ ਤੇਰੇ ਹਵਾਲੇ ਕਰਤਾ ਹੈ, ਹੁਣ ਮੇਰੀ ਆਖਰੀ ਖੁਆਇਸ਼ ਕੋਈ ਨਹੀਂ। ਉਹਨੇ ਕਿਹਾ ਫਿਰ ਵੀ ਉਹਨੇ ਇੱਕ ਕੰਮ ਕਰੀ, ਇਹ ਮੇਰਾ ਸਿਰ ਵੱਢ ਕੇ ਥਾਲੀ 'ਚ ਰੱਖ ਕੇ ਲਾਹੌਰ ਲੈ ਜੀ, ਮੇਰਾ ਸਿਰ ਵੇਖੇ ਤੋਂ ਬਗੈਰ ਮੇਰੇ ਮਾਮੇ ਜਵਾਹਰ ਸਿੰਘ ਨੂੰ ਠੰਡ ਨਹੀਂ ਪੈਣੀ। ਇਹ ਮੇਰਾ ਸਿਰ ਵੇਖੇ ਤੋਂ ਬਗੈਰ ਮੇਰੇ ਚਤਰ ਸਿੰਘ ਮਾਸੜ ਨੂੰ ਠੰਡ ਨਹੀਂ ਪੈਣੀ। ਇਹ ਮੇਰਾ ਸਿਰ ਵੇਖੇ ਤੋਂ ਬਗੈਰ ਹੋ ਸਕਦਾ ਕਿ ਉੱਥੋਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਸਵਾਦ ਨਾ ਆਵੇ। ਇਹ ਸਿਰ ਤੇ ਮੇਰਾ ਲਾਹੌਰ ਲੈ ਜਾਈਂ ਤੇ ਮੇਰੀ ਜਿਹੜੀ ਬਾਕੀ ਦੀ ਦੇਹ ਆ ਠੁੱਡੀ ਮਾਰ ਕੇ ਦਰਿਆ ਵਿੱਚ ਸੁੱਟ ਦੇਵੀਂ, ਕਿਤੇ ਲੋਕ ਇੱਥੇ ਦੀ ਪੂਜਾ ਨਾ ਕਰਨ ਲੱਗ ਪੈਣ ਕਬਰ ਬਣਾ ਕੇ।
ਜਦੋਂ ਪਤਾ ਲੱਗਾ ਲਾਹੌਰ ਦੇ ਲੋਕਾਂ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਸਪੁੱਤਰ ਕੰਵਰ ਪਿਥੌਰਾ ਸਿੰਘ ਮਾਰਤਾ ਹੈ ਔਰ ਮਰਵਾਇਆ ਜਵਾਹਰ ਸਿੰਘ ਨੇ ਆ, ਟੁੱਟ ਕੇ ਲੋਕ ਸ਼ਹਿਰ ਦੇ ਪੈ ਗਏ। ਆਲੇ ਦੁਆਲੇ ਲੋਕ ਇਕੱਠੇ ਹੋ ਕੇ ਆਏ। ਬਥੇਰਾ ਮਹਾਰਾਣੀ ਜਿੰਦਾਂ ਨੇ ਆਖਿਆ ਵੀ ਮੈਂ ਯੋਗ ਸਜ਼ਾ ਦਊਂ, ਪਰ ਇਹ ਹਾਥੀ ਤੇ ਚੜ੍ਹਿਆ, ਅਗਲੇ ਬੰਨੇ ਦੀਪਕ ਨੂੰ ਬਿਠਾ ਲਿਆ, ਗਹਿਣੇ ਬੜੇ ਰੱਖੇ ਵਿੱਚ, ਤਰ੍ਹਾਂ ਤਰ੍ਹਾਂ ਦੇ ਪੈਸੇ ਰੱਖੇ, ਬਥੇਰਾ ਦਾਨ ਪੁੰਨ ਕੀਤਾ। ਪਰ ਜਦੋਂ ਹਾਥੀ ਨਿਕਲਿਆ ਕਿਲੇ ਤੋਂ ਬਾਹਰ, ਬਾਹਰ ਨਿਕਲਣ ਦੀ ਦੇਰ ਸੀ, ਪਿਰਥਾ ਸਿੰਘ ਮਗਲੇ ਬੰਨੇ ਪੂਛ ਨੂੰ ਹੱਥ ਪਾ ਕੇ ਚੜ੍ਹਿਆ, ਉਹਨੇ ਜਾ ਕੇ ਮਾਰਿਆ ਜ਼ੋਰ ਦੇ ਨਾਲ ਬਰਛਾ। ਇਹ ਜਵਾਹਰ ਸਿੰਘ ਉਹਨੇ ਚੁੱਕ ਕੇ ਹੁੱਜੇ ਦੇ ਨਾਲ ਥੱਲੇ ਸੁੱਟਿਆ। ਥੱਲੇ ਡਿੱਗਦਿਆਂ ਸਾਰ ਫੌਜੀ ਨੇ ਟੋਟੇ ਕਰ ਦਿੱਤਾ। ਤੇ ਮਹਾਰਾਣੀ ਜਿੰਦਾਂ ਤੜਫਦੀ ਰਹਿ ਗਈ, ਉਹਦਾ ਸਗਾ ਭਰਾ ਸੀ। ਇਸ ਤੋਂ ਅੱਗੇ ਕੀ ਹੋਇਆ, ਲੰਮੀ ਕਹਾਣੀ ਹੈ, ਇਹ ਫਿਰ ਸਮਾਂ ਲੱਗਿਆ, ਕਿਉਂਕਿ ਮੈਂ ਜਦੋਂ ਇਸ ਇਤਿਹਾਸ ਨੂੰ ਪੜ੍ਹਨ ਲੱਗਦਾ ਹਾਂ ਹੈਰਾਨ ਹੋ ਜਾਂਦਾ, ਕਿੰਨਾ ਕਿਹਨੂੰ ਪੜ੍ਹੀਏ ਤੇ ਕਿਹਨੂੰ ਦੇਖ ਦਈਏ। ਸਾਡੇ ਆਪਣਿਆਂ ਨੇ ਸਭ ਕੁਝ ਕੀਤਾ। ਇੱਕ ਸ਼ੇਰ ਮਰਦ ਸੀ ਜਿਹਦੀ ਮੈਂ ਗੱਲ ਕਰਕੇ ਆਪ ਜੀ ਤੋਂ ਖਿਮਾ ਮੰਗ ਲਵਾਂ। ਉਹ ਸੂਰਵੀਰ ਬਹਾਦਰ ਤੁਹਾਡੇ ਨਗਰ ਦਾ ਸੀ, ਜਿਹਨੇ ਇਸ ਦੇਸ਼ ਦੀ ਆਨ ਤੇ ਸ਼ਾਨ ਦੀ ਖਾਤਰ ਆਖਰੀ ਵੇਲੇ ਵਿੱਚ ਜਾ ਕੇ ਉਹਨੇ ਸਭਰਾਵਾਂ ਦੀ ਜੰਗ ਵਿੱਚ ਤਲਵਾਰ ਲੈ ਕੇ ਉਹ ਫਿਰ ਬੁੱਢੇ ਦੇ ਵੇਲੇ ਵੀ ਉਹਨੇ ਫਿਰ ਰਾਖੀ ਕੀਤੀ ਇਸ ਦੇਸ਼ ਦੀ। ਇਹ ਗੱਲ ਵੱਖਰੀ ਆ, ਅਗਰ ਕਿਤੇ ਸਾਡੇ ਦੇਸ਼ ਦੇ ਉਸ ਵੇਲੇ ਉਸ ਵੇਲੇ ਦੇ ਜਿਹੜੇ ਅਫਸਰ ਸਨ ਵੱਡੇ, ਕਿਤੇ ਗਦਾਰ ਨਾ ਹੁੰਦੇ, ਇਹਦੀ ਸ਼ਹੀਦੀ ਦਾ ਮੁੱਲ ਪੈਂਦਾ ਤੇ ਅੱਜ ਅਸੀਂ ਇਸ ਤਰ੍ਹਾਂ ਦੇ ਗੁਲਾਮ ਨਾ ਹੁੰਦੇ ਜਿਸ ਤਰ੍ਹਾਂ ਦੇ ਹੋਏ ਹਾਂ। ਇਹ ਉਸ ਮਰਦ ਬਹਾਦਰ ਦੀ ਕਹਾਣੀ ਆ। ਜਦੋਂ ਉਹਦੀ ਹੱਥ ਵਿੱਚੋਂ ਤਲਵਾਰ ਕੱਢਣ ਲੱਗੇ ਸਨ ਤੇ ਤਲਵਾਰ ਨਹੀਂ ਸੀ ਨਿਕਲੀ। ਮੈਂ ਕੋਈ ਇਤਿਹਾਸਕਾਰਾਂ ਕੋਲ ਲਿਖਿਆ, ਕਿਉਂਕਿ ਕਹਿੰਦੇ ਵੀ ਉਹਨੂੰ ਕੁਛ ਕੀਤਾ ਗਿਆ ਜਾਂ ਉਹ ਫਿਰ ਕੱਢੀ ਗਈ, ਪਰ ਮੈਂ ਇਹ ਵੀ ਪੜ੍ਹਿਆ ਵੀ ਤਲਵਾਰ ਨਾਲ ਹੀ ਜਦੋਂ ਸੰਸਕਾਰ ਕੀਤਾ ਉਹਦਾ ਤੇ ਨਾਲ ਹੀ ਉਹਦੇ ਤਲਵਾਰ ਦਾ ਸੰਸਕਾਰ ਹੋਇਆ, ਬਾਅਦ ਵਿੱਚ ਫੁੱਲਾਂ ਦੇ ਵਿੱਚ ਪਾ ਕੇ ਮਿੱਟੀ ਜਲਾ ਕੇ ਮਿੱਟੀ ਉਹਨੂੰ ਦਫਨਾਇਆ ਗਿਆ ਸੀ। ਲੰਮੀ ਕਹਾਣੀ ਹੈ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਤੁਸੀਂ ਦਿਨ ਮਨਾਓ, ਉੱਪਰ ਗੁਰੂ ਕਿਰਪਾ ਕਰੇਗਾ। ਵੱਡੇ ਵੱਡੇ ਦੀਵਾਨ ਲਾਓ, ਇਸ ਦਿਨ ਦੇ ਉੱਤੇ ਛੋਟਾ ਜਿਹਾ ਨਹੀਂ ਵੱਡਾ ਪ੍ਰਬੰਧ ਕਰਿਆ ਕਰੋ। ਖੁੱਲ੍ਹੇ ਮੈਦਾਨ ਵਿੱਚ ਤੁਸੀਂ ਪ੍ਰਬੰਧ ਕਰੋ, ਅਸੀਂ ਆਵਾਂਗੇ। ਆਪ ਜੀ ਕੋਲ ਜਿੰਨਾ ਕੁ ਤੁਹਾਡੇ ਕੋਲ ਸਿੱਖਿਆ ਉਹਨਾਂ ਨੂੰ ਸਿਖਾਉਣ ਦਾ ਯਤਨ ਕਰਾਂਗੇ। ਹੋਰ ਵੀ ਜਥੇ ਆ ਰਹੇ ਨੇ, ਗੁਰੂ ਮਹਾਰਾਜ ਕਿਰਪਾ ਕਰੇਗਾ। ਆਉਂਦੇ ਸਾਲ ਵੀ ਵੱਡੇ ਪ੍ਰਬੰਧ ਕਰੋ, ਗੁਰੂ ਮਹਾਰਾਜ ਕਿਰਪਾ ਕਰੇਗਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਬੇਅੰਤ ਸੰਗਤਾਂ ਵੱਲੋਂ ਮਾਇਆ ਦੇ ਕੇ ਨਵਾਜਿਆ ਗਿਆ ਹੈ। ਪ੍ਰਬੰਧਕਾਂ ਦਾ ਧੰਨਵਾਦ ਔਰ ਗੁਰਦੀਪ ਸਿੰਘ ਦਾ ਧੰਨਵਾਦ ਤੇ ਕੋਟਨ ਕੋਟਨ ਧੰਨਵਾਦ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਫਤਿਹ ਢਿੱਲੀ ਨਾ ਬੁਲਾਏ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।